ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਤੁਹਾਨੂੰ ਪਰਸੋਂ ਵਾਲੇ ਸ਼ਾਰਟ ਦੇ ਵਿੱਚ ਇਹ ਵਾਲੇ ਸੂਟਸ ਦਿਖਾਏ ਸੀਗੇ। ਹੁਣ ਆਪਾਂ ਤੁਹਾਨੂੰ ਪ੍ਰੋਪਰਲੀ ਸ਼ੋਅ ਕਰਾਂਗੇ ਵਿਦ ਬਾਟਮਸ, ਵਿਦਆਊਟ ਦੁਪੱਟਾ ਸੂਟ ਨੇ। ਠੀਕ ਹੈ, ਆਰਡਰ ਨੂੰ ਪਲੇਸ ਕਰਨ ਦੇ ਲਈ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਕਰ ਦੇਣਾ WhatsApp message. ਠੀਕ ਹੈ ਜੀ, ਇਹ ਰਹੇਗੀ ਮੈਚਿੰਗ। ਆਲ ਓਵਰ ਲੈਣਾ, ਉਹਦਾ ਪ੍ਰਾਈਸ ਅਲੱਗ ਰਹੇਗਾ। ਆਪਾਂ ਤੁਹਾਨੂੰ ਇੱਥੇ ਮੈਚਿੰਗ ਦਾ ਪ੍ਰਾਈਸ ਸ਼ੋ ਕਰ ਦਾਂਗੇ। ਟੈਸਟਾ ਬ੍ਰਾਂਡ ਦੇ ਜਿਹੜੇ ਸੂਟਸ ਰਹਿਣਗੇ, ਨਾਲ ਇਹਨਾਂ ਦੇ ਕਾਟਨ ਦੀਆਂ, ਵਧੀਆ ਕੁਆਲਿਟੀ ਦੀ ਕਾਟਨ ਦੀਆਂ ਰਹਿਣਗੀਆਂ ਬਾਟਮਸ। ਠੀਕ ਹੈ ਜੀ, ਇਹ ਹੈਗੇ ਜੀ ਕ੍ਰਸ਼ ਕਾਟਨ ਦੇ ਸੂਟਸ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਠੀਕ ਹੈ, ਜਿਹੜਾ ਵੀ ਕਲਰ ਪਸੰਦ ਆਉਂਦਾ, ਤੁਸੀਂ ਉਸੇ ਦਾ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਹਾਂਜੀ, ਸੈਕਿੰਡ ਆਪਣਾ ਇਹ ਵਾਲਾ ਸੂਟ ਹੈ। ਅਲੱਗ-ਅਲੱਗ ਤਰ੍ਹਾਂ ਦੇ ਕਲਰਸ ਨੇ, ਤੁਸੀਂ ਆਪਣੇ ਅਕੋਰਡਿੰਗ ਕਲਰ ਹੈ ਜਿਹੜਾ ਸਿਲੈਕਟ ਕਰ ਸਕਦੇ ਹੋ। ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਸੌਫਟ ਹੈ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਕੀ ਹੈ, ਚੈੱਕ ਬਣਿਆ ਹੋਇਆ, ਸੈਲਫ ਪ੍ਰਿੰਟ ਦੇ ਵਿੱਚ ਚੈੱਕ ਹੈ, ਉੱਪਰ ਇਹ ਵਾਲਾ ਪ੍ਰਿੰਟ ਬਣਿਆ ਹੋਇਆ। ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਮੈਚਿੰਗ ਦੇ ਨਾਲ ਵੀ ਲੈ ਸਕਦੇ ਹੋ। ਨੈਕਸਟ ਹੈਗਾ ਜੀ ਇਹ ਵਾਲਾ ਕਲਰ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਚੈੱਕ ਆ ਜਿਹੜਾ ਉਹ ਸਾਰਿਆਂ ਦੇ ਵਿੱਚ ਹੀ ਬਣਿਆ ਹੋਇਆ। ਠੀਕ ਹੈ, ਕ੍ਰਸ਼ ਕਾਟਨ ਦਾ ਜਿਹੜਾ ਹੈਗਾ ਸਟੱਫ ਰਹੇਗਾ ਤੇ ਪ੍ਰਿੰਟਸ ਤੁਸੀਂ ਦੇਖ ਸਕਦੇ ਹੋ। ਸਾਰੇ ਪ੍ਰਿੰਟਸ ਐਂਡ ਸਾਰੇ ਕਲਰਸ ਬਹੁਤ ਸੋਹਣੇ ਨੇ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਹਾਂਜੀ, ਅੱਗੇ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈ। ਸਕਿਨ ਸ਼ੇਡ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਹੈ ਇਹ, ਗੋਲਡਨ ਸਕਿਨ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟਸ ਨੇ, ਫਲਾਰੀ ਪ੍ਰਿੰਟਸ ਨੇ, ਕਈ ਛੋਟੇ ਪ੍ਰਿੰਟਸ ਨੇ, ਵੱਡੇ ਪ੍ਰਿੰਟਸ ਨੇ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਬਹੁਤ ਹੀ ਸੋਹਣਾ grey and pink, grey base ਦੇ ਉੱਪਰ ਪਿੰਕ ਹੈਗਾ ਜਿਹੜਾ ਪ੍ਰਿੰਟ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਇਹ ਵਾਲਾ ਹੈ ਯੈਲੋ ਦੇ ਨਾਲ। ਸੀ ਗ੍ਰੀਨ ਕਲਰ ਹੈ। ਇਸ ਤਰ੍ਹਾਂ ਦੇ ਨਾਲ ਹੈ ਜੀ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ।
ਇਸ ਦੇ ਨਾਲ ਟਿਸਟਾ ਦੀ ਹੀ ਮੈਚਿੰਗ ਹੈ। ਉਸ ਦੇ ਨਾਲ ਜਿੱਦਾਂ ਆਪਾਂ ਕਾਟਨ ਦੀਆਂ ਮੈਚਿੰਗਸ ਲਗਾਈਆਂ ਹੋਈਆਂ ਨੇ ਇਸ ਤਰ੍ਹਾਂ ਦੇ ਨਾਲ। ਇਹ ਤੁਹਾਡਾ ਸ਼ਰਟ ਦਾ ਸਟੱਫ ਰਹੇਗਾ। ਹਾਂਜੀ, ਇਹ ਆਪਣੇ ਕੋਲ ਜਾਰਜਟ ਦਾ ਪ੍ਰਿੰਟ ਹੈ। ਇਹ ਵੀ ਆਪਣੇ ਕੋਲੇ ਹੈਗੇ ਨੇ ਸੂਟਸ, ਤੁਸੀਂ ਲੈ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਫਾਈਨ ਕੁਆਲਿਟੀ ਦੀ ਜਾਰਜਟ ਰਹੇਗੀ। ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ। ਨੇਵੀ ਬਲੂ ਦੇ ਉੱਪਰ ਹੈਗੇ ਜਿਹੜੇ ਫਰੋਜੀ ਡਾਟਸ ਨੇ ਜੀ। ਨੈਕਸਟ ਇਹ ਆਪਣੇ ਕੋਲ ਨਾ ਬਹੁਤ ਸੋਹਣਾ ਪ੍ਰਿੰਟ ਆਇਆ ਜਾਰਜਟ ਦਾ। ਕਾਫੀ ਸੂਟਸ ਨੇ ਆਪਣੇ ਕੋਲ ਅਵੇਲੇਬਲ। ਇਹਨਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਜਸਟ ਲੇਸਿਸ ਦੇ ਨਾਲ ਵੀ ਡਿਜ਼ਾਈਨ ਕਰਵਾ ਸਕਦੇ ਹੋ। With stitching and without stitching ਲੈ ਸਕਦੇ ਹੋ। ਠੀਕ ਹੈ ਜੀ। ਤਾਂ ਇਨ ਸਾਰੇ ਸੂਟਸ ਦੇ ਅੱਜ ਵਾਲਿਆਂ ਦੇ ਪ੍ਰਾਈਸ ਹੈਗੇ ਨੇ ਜਿਹੜੇ ਤੁਹਾਨੂੰ ਨਾਲ ਹੀ ਮੈਂਸ਼ਨ ਹੋਣਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।